ਹਾਂਜੀ, ਪ੍ਰੀਤ ਬੁਟੀਕ ਤੇ ਤੁਹਾਡਾ ਸਵਾਗਤ ਆ ਜੀ। ਜਿਨ੍ਹਾਂ ਭੈਣਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰੋ। ਅੱਜ ਤੁਹਾਨੂੰ ਕਮੀਜ਼ ਦੀ ਕਟਿੰਗ ਬਾਰੇ ਦੱਸਣ ਜਾ ਰਹੇ ਹਾਂ। ਕਮੀਜ਼ ਦੀ ਲੰਬਾਈ ਆ ਆਪਣੀ 42 ਇੰਚ, ਆਪਾਂ ਕਟਾਈ ਕਰਨੀ ਆ 45 ਇੰਚ ਦੀ। 45 ਇੰਚ ਲੰਬਾਈ ਰੱਖਣੀ ਆ ਕਮੀਜ਼ ਦੀ। ਉਸ ਤੋਂ ਬਾਅਦ ਵਿੱਚ ਆਪਾਂ ਹਿੱਪ ਨਾਪਣੀ ਆ। ਕਮੀਜ਼ ਦੀ ਹਿੱਪ ਆਪਣੀ 22 ਇੰਚ ਆ ਰੱਖੀ ਆਪਾਂ, ਹਾਫ ਹੋ ਗਿਆ 26 ਇੰਚ, 4 ਇੰਚ ਜ਼ਿਆਦਾ ਰੱਖਣਾ। ਤੇ ਜਦੋਂ ਆਪਾਂ ਡਰਾਫ ਲਾਉਣੇ ਆ, ਧਿਆਨ ਰੱਖਣਾ ਕਿ ਜੁੜੇ ਵਾਲਾ ਸਾਈਡ ਆ ਜਿਹੜੀ ਉਹ ਦੂਜੀ ਸਾਈਡ ਕਰਨੀ ਹੈ, ਜਿਹੜੀ ਖੁੱਲੀ ਸਾਈਡ ਆ ਇਹ ਆਪਣੇ ਵੱਲ ਕਰਨੀ ਆ। ਉਸ ਤੋਂ ਬਾਅਦ ਚ ਆਪਾਂ ਲਾਉਣਾ ਤੀਰੇ ਦਾ ਨਿਸ਼ਾਨ। ਤੀਰਾ ਆਪਣਾ ਹੈਗਾ 14 ਇੰਚ, ਆਪਾਂ ਉਹਦਾ ਹਾਫ ਕਰ ਲੈਣਾ 7 ਇੰਚ। ਆਪਾਂ 7 ਇੰਚ ਤੇ ਨਿਸ਼ਾਨ ਲਾ ਦੇਣਾ। ਉਸ ਤੋਂ ਬਾਅਦ ਚ ਆਪਾਂ 8 ਇੰਚ ਲੰਬਾਈ ਰੱਖਣੀ ਆ ਹੇਠਾਂ ਨੂੰ ਮੋਢੇ ਦੀ, 8 ਇੰਚ ਕਟਾਈ ਕਰ ਲੈਣੀ। ਇਸ ਤਰ੍ਹਾਂ ਲਾਈਨ ਲਾ ਦੇਣੀ ਆ, ਫਿਰ ਇੱਧਰ ਨੂੰ ਲਾਈਨ ਲਾ ਦੇਣੀ ਆ। ਉਸ ਤੋਂ ਬਾਅਦ ਵਿੱਚ ਆਪਾਂ 3 ਇੰਚ ਦਾ ਨਿਸ਼ਾਨ ਲਾਉਣਾ ਗੁਲਾਈ ਦੇਣ ਵਾਸਤੇ। ਇੱਧਰ ਨੂੰ ਨਿਸ਼ਾਨ ਲਾਉਣਾ ਆਪਾਂ 2.5 ਇੰਚ ਤੇ। ਇਹ ਆਪਾਂ ਲਾਈਨ ਲਾ ਲੈਣੀ ਇੱਥੇ, ਆਹ ਲਾ ਲਈ ਲਾਈਨ। ਉਸ ਤੋਂ ਬਾਅਦ ਚ ਆਪਾਂ ਅੱਧੇ ਇੰਚ ਦੀ ਗੁਲਾਈ ਦੇਣੀ ਆ। ਆਹ ਦੇਤੀ ਆਪਾਂ ਗੁਲਾਈ। ਫਿਰ ਆਪਾਂ ਫਿਟਿੰਗ ਦੇ ਹਿਸਾਬ ਦੇ ਨਾਲ ਆਪਾਂ ਇੱਥੋਂ ਜੇ ਮੰਨ ਕੇ ਚੱਲੋ ਵੀ ਆਪਣੀ ਫਿਟਿੰਗ ਇੱਥੋਂ 20 ਕੁ ਇੰਚ ਆਉਂਦੀ ਹੈ, ਫਿਰ 1 ਇੰਚ ਦਾ ਆਪਾਂ 12 ਕੁ ਇੰਚ ਤੱਕ ਡਰਾਫ ਲਾ ਦੇਣਾ ਕਟਿੰਗ ਕਰਨ ਵਾਸਤੇ, ਤਾਂ ਕਿ ਸਿਲਾਈ ਆਪਾਂ ਵਧੀਆ ਕਰ ਸਕੀਏ। ਤੇ ਹੁਣ ਆਪਾਂ ਤੀਰੇ ਦੇ ਤਿੰਨ ਹਿੱਸੇ ਕਰ ਲੈਣੇ ਆ, 2.25 ਇੰਚ ਦਾ ਇੱਕ ਹਿੱਸਾ ਆਊਗਾ। ਆਹ ਹੋ ਗਏ ਤਿੰਨ ਹਿੱਸੇ। ਜਿਹੜਾ ਇੱਕ ਹਿੱਸਾ ਇਹਨੂੰ ਆਪਾਂ ਗਲੇ ਦਾ ਦੇ ਦੇਣਾ ਡਰਾਫ। ਆਹ ਚੀਜ਼ ਤੋਂ ਆਪਾਂ ਅੱਧਾ ਇੰਚ ਰੱਖ ਕੇ ਟੇਢੀ ਕਟਾਈ, ਤਾਂ ਕਿ ਆਪਣੇ ਮੋਢੇ ਨਾ ਹੇਠਾਂ ਡਿੱਗਣ। ਹੁਣ ਆਪਾਂ ਕਮੀਜ਼ ਨੂੰ ਕਟਾਈ ਪਾ ਦੇਣੀ ਹੈ। ਜਿਹੜੇ ਆਪਾਂ ਡਰਾਫ ਲਾਏ ਸੀ, ਉਹਨਾਂ ਡਰਾਫਾਂ ਤੋਂ ਆਪਾਂ ਕਟਾਈ ਪਾ ਦੇਣੀ। ਆਹ ਹੋ ਗਈ ਆਪਣੀ ਗਲੇ ਦੀ ਕਟਾਈ। ਹੁਣ ਆਪਾਂ ਦੋਨਾਂ ਪੀਸਾਂ ਨੂੰ ਅਲੱਗ ਕਰ ਲੈਣਾ।
ਜਿਹੜਾ ਨੀਚੇ ਵਾਲਾ ਸੀ ਪੀਸ, ਆਪਾਂ ਉਹਨੂੰ ਸਾਈਡ ਤੇ ਕਰ ਦੇਣਾ। ਜਿਹੜਾ ਉੱਪਰਲਾ ਪੀਸ ਆ, ਉਹਨੂੰ ਆਪਾਂ ਮੂਹਰੇ ਕਟਾਈ ਪਾਉਣੀ ਆ, ਤਾਂ ਜੋ ਆਪਣੇ ਵਲ ਨਾ ਪੈਣ। ਇੱਥੋਂ ਨਿਸ਼ਾਨ ਲਾ ਲੈਣਾ ਆਪਾਂ 1 ਇੰਚ ਦਾ। ਇਹਨੂੰ ਇਸ ਤਰ੍ਹਾਂ ਕਟਾਈ ਦੇ ਦੇਣੀ। ਹੁਣ ਆਪਾਂ ਲਾਉਣੇ ਆ ਪਲੇਟਾਂ ਦੇ ਨਿਸ਼ਾਨ। ਪਲੇਟ ਆਪਣਾ 12 ਇੰਚ ਤੇ ਆ, ਉਹ ਆਪਾਂ ਲੇਡੀਜ਼ ਦੇ ਹਿਸਾਬ ਨਾਲ ਨਾਪ ਲੈਣਾ ਵੀ ਕਿੰਨੇ ਤੇ ਆਉਂਦਾ। 4 ਇੰਚ ਇੱਧਰ ਨੂੰ ਆਹ ਹੋ ਗਿਆ। ਹੇਠਾਂ ਨੂੰ ਆਪਾਂ 7 ਇੰਚ ਲੰਬਾ ਪਲੇਟ ਪਾਉਣਾ। ਇਸੇ ਤਰ੍ਹਾਂ ਹੀ ਆਪਾਂ ਇੱਧਰਲੀ ਸਾਈਡ ਲਾ ਲੈਣੇ ਆ ਨਿਸ਼ਾਨ ਪਲੇਟਾਂ ਦੇ। ਦੂਜੇ ਪੀਸ ਨੂੰ ਵੀ, ਪਿਛਲੇ ਨੂੰ ਇਸੇ ਤਰ੍ਹਾਂ ਹੀ ਲਾ ਲੈਣੇ ਆ। ਹੁਣ ਆਪਾਂ ਟੇਢੀ ਪਲੇਟ ਦਾ ਡਰਾਫ ਦੇਣਾ। ਇੱਥੋਂ ਰੱਖਣੀ ਆਪਾਂ 7 ਇੰਚ ਤੇ ਆਹ ਚੀਜ਼ ਛੱਡਣੀ ਆਪਾਂ 2 ਇੰਚ। 2 ਇੰਚ ਤੇ ਨਿਸ਼ਾਨ ਲਾ ਕੇ ਆਪਾਂ 7 ਇੰਚ ਤੇ ਲਾਈਨ ਲਾ ਦੇਣੀ। ਹੁਣ ਇਧਰੋਂ ਵੀ ਆਪਾਂ ਰੱਖਣਾ 2 ਇੰਚ, ਇਧਰੋਂ ਆਪਾਂ ਰੱਖਣਾ 7 ਇੰਚ। ਆਹ 7 ਇੰਚ ਰੱਖ ਕੇ ਇੱਥੋਂ ਆਪਾਂ ਟੇਢਾ ਡਰਾਫ ਲਾ ਦੇਣਾ। ਹੁਣ ਇਸ ਤੋਂ ਬਾਅਦ ਚ ਤੁਹਾਨੂੰ ਇਹ ਹੋ ਗਈ ਆਪਣੀ ਕਮੀਜ਼ ਦੀ ਕਟਾਈ। ਤੁਹਾਨੂੰ ਬਾਂਹ ਦੀ ਕਟਾਈ ਦੱਸਦੇ ਆ ਵੀ ਕਿਸ ਤਰ੍ਹਾਂ ਕਰਨੀ ਹੈ। ਆਹ ਹੋ ਗਿਆ ਆਪਣਾ ਬਾਂਹ ਦਾ ਕੱਪੜਾ। ਆਪਾਂ ਮੋਢੇ ਦੇ ਹਿਸਾਬ ਨਾਲ 8 ਇੰਚ ਮੋਢਾ ਆਪਣਾ, ਆਪਾਂ ਬਾਂਹ ਦਾ ਕੱਪੜਾ ਲਵਾਂਗੇ 9 ਇੰਚ। ਠੀਕ ਆ ਜੀ, ਆਹ ਲੈ ਲਿਆ ਹੁਣ ਆਪਾਂ ਬਾਂਹ ਦਾ ਕੱਪੜਾ। ਬਾਂਹ ਦੀ ਲੰਬਾਈ ਆਪਣੀ 17 ਇੰਚ, ਆਪਾਂ ਰੱਖ ਲਈ 20 ਇੰਚ। ਹੁਣ ਆਹ ਚੀਜ਼ ਤੇ ਆਪਾਂ 3 ਇੰਚ ਦਾ ਡਰਾਫ ਦੇਣਾ, ਉੱਪਰੋਂ ਇੱਥੋਂ 2 ਇੰਚ ਛੱਡਣਾ। ਆਹ ਹੋ ਗਿਆ ਡਰਾਫ। ਮੂਹਰੇ ਆਪਣੀ ਬਾਜੂ ਆ 5.5 ਇੰਚ ਖੁੱਲੀ, ਆਪਾਂ ਰੱਖਣੀ ਆ 6.5। 6.5 ਰੱਖ ਕੇ ਆਪਾਂ ਟੇਢਾ ਡਰਾਫ ਇੱਥੇ ਇਸ ਤਰ੍ਹਾਂ ਲਾ ਦੇਣਾ। ਹੁਣ ਆਪਾਂ ਇਹਦੀ ਕਰ ਦੇਣੀ ਆ ਕਟਾਈ।
ਹਾਂਜੀ, ਹੁਣ ਆਪਾਂ ਦੇਣੀ ਆ ਮੂਹਰਲੇ ਪੀਸ ਨੂੰ ਕਟਿੰਗ। ਆਹ ਆਪਾਂ ਰੱਖ ਲਈ ਇੱਥੋਂ 1 ਇੰਚ ਦਾ, ਇਧਰੋਂ 1 ਇੰਚ ਛੱਡਣਾ, ਹੇਠਾਂ ਤੋਂ ਵੀ 1 ਇੰਚ। ਇਹ ਕਟਾਈ ਪਾਉਣ ਲੱਗੇ ਆਪਾਂ ਕਮੀਜ਼ ਦੀ ਬਾਂਹ ਖੋਲ੍ਹ ਲੈਣੀ ਆ ਤਾਂ ਕਿ ਆਪਾਂ ਨੂੰ ਭੁਲੇਖਾ ਨਾ ਪੈ ਜਾਵੇ। ਇਸ ਤਰ੍ਹਾਂ ਇਹ ਕਮੀਜ਼ ਦੇ ਮੂਹਰਲੇ ਆਹ ਸਾਈਡ ਕਮੀਜ਼ ਦੇ ਮੂਹਰਲੇ ਪੀਸ ਦੇ ਨਾਲ ਜੁੜੂਗੀ, ਆਹ ਬੈਕ ਸਾਈਡ ਹੋ ਗਈ। ਹਾਂਜੀ, ਇਹ ਹੋ ਗਈ ਹੁਣ ਆਪਣੀ ਬਾਂਹ ਦੀ ਕਟਾਈ। ਹਾਂਜੀ, thank you.